ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਬਰਾੜ ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਹੈੱਡਕੁਆਟਰ ਸਰਦਾਰ ਕਨਵਰਪਾਲ ਸਿੰਘ ਅਤੇ ਐਸਐਚਓ ਸਿਟੀ ਤੇ ਪੁਲਿਸ ਪਾਰਟੀ ਸਮੇਤ ਫਾਜ਼ਿਲਕਾ ਦੇ ਰਾਧਾ ਸੁਆਮੀ ਕਲੋਨੀ, ਇੰਦਰਾ ਨਗਰੀ ਅਤੇ ਹੋਰ ਕਈ ਮੁਹੱਲਿਆਂ ਵਿੱਚ ਅੱਜ ਸਵੇਰੇ ਘਰਾਂ ਵਿੱਚ ਜਾ ਕੇ ਜਾਂਚ ਕੀਤੀ ਗਈ। ਸ਼ੱਕੀ ਘਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਡੀਐਸਪੀ ਫਾਜ਼ਿਲਕਾ ਸਰਦਾਰ ਕਨਵਰਪਾਲ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਪੁੱਜੀ ਅਤੇ ਘਰਾਂ ਦੀ ਜਾਂਚ ਕੀਤੀ ਅਤੇ ਸ਼ੱਕੀ ਵਿਅਕਤੀਆਂ ਖਿਲਾਫ ਕਈਆਂ ਕਾਰਵਾਈ ਵੀ ਕੀਤੀ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਰਦਾਰ ਕਨਵਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਹੈ ਅਤੇ ਜਿਨ੍ਹਾਂ ਜਿਨ੍ਹਾਂ ਤੇ ਸ਼ੱਕ ਹੈ, ਜੋ ਵਿਅਕਤੀ ਸਮਾਜ ਵਿਰੋਧੀ ਕੰਮ ਕਰਦੇ ਹਨ, ਸਮਾਜ ਵਿਰੋਧੀ ਅਨਸਰਾਂ ਖਿਲਾਫ ਕੜੀ ਵਿਭਾਗੀਆ ਪੁਲਿਸੀਆ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਸਮਾਜ ਨੂੰ ਕੋਈ ਵੀ ਸਮਾਜ ਵਿਰੋਧੀ ਅਨਸਰ ਨਹੀਂ ਰਹਿਣ ਦਿੱਤਾ ਜਾਵੇਗਾ। ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਕੜੀ ਚੇਤਾਵਨੀ ਦਿੰਦੇ ਹੋਏ ਡੀਐਸਪੀ ਫਾਜ਼ਿਲਕਾ ਸਰਦਾਰ ਕਨਵਰਪਾਲ ਸਿੰਘ ਨੇ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਸਖਤ ਨਿਰਦੇਸ਼ ਹਨ ਕਿ ਸਮਾਜ ਵਿੱਚ ਨਸ਼ਾ ਵਿਰੋਧੀ ਜਾਂ ਸਮਾਜ ਵਿਰੋਧੀ ਅਨਸਰ ਪਨਪਣ ਨਹੀਂ ਦਿੱਤੇ ਜਾਣਗੇ। ਜਿਨ੍ਹਾਂ ਤੇ ਵੀ ਸ਼ੱਕ ਹੋਏਗਾ, ਜੋ ਇਸ ਸਮਾਜ ਵਿਰੋਧੀ ਗਤੀਵਿਧੀਆਂ 'ਚ ਹਿੱਸਾ ਲਵੇਗਾ, ਉਹ ਚਾਹੇ ਕਿਸੇ ਵੀ ਹੱਦ ਤੱਕ ਜਾਵੇ, ਉਸ ਖਿਲਾਫ ਫਾਜ਼ਿਲਕਾ ਪੁਲਿਸ ਸਖਤ ਕਾਰਵਾਈ ਕਰੇਗੀ। ਉਹਨਾਂ ਨੂੰ ਫਾਜ਼ਿਲਕਾ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਜਾਂ ਤਾਂ ਉਹ ਸਮਾਜ ਵਿਰੋਧੀ ਕੰਮ ਛੱਡ ਦੇਣ ਜਾਂ ਫਾਜ਼ਿਲਕਾ ਜ਼ਿਲ੍ਹਾ ਛੱਡ ਦੇਣ। ਇਸ ਬਾਰੇ ਬੋਲਦੇ ਹੋਏ ਡੀਐਸਪੀ ਕਨਵਰਪਾਲ ਸਿੰਘ ਨੇ ਕਿਹਾ ਵੀ ਅਜਿਹੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਜੋ ਸਮਾਜ ਵਿਰੋਧੀ ਅਨਸਰਾਂ ਦੀ ਸਿਫਾਰਿਸ਼ ਲੈ ਕੇ ਥਾਣਾ ਸਿਟੀ ਜਾਂ ਡੀਐਸਪੀ ਹੈੱਡਕੁਆਟਰ ਪੁੱਜੇਗਾ, ਉਹਨਾਂ ਖਿਲਾਫ ਵੀ ਕਾਰਵਾਈ ਹੋਵੇਗੀ। ਇੱਥੇ ਬੋਲਦੇ ਡੀਐਸਪੀ ਸਰਦਾਰ ਕਨਵਰਪਾਲ ਸਿੰਘ ਨੇ ਅਜਿਹੇ ਸਮਾਜ ਵਿਰੋਧੀ ਅਨਸਰਾਂ ਦੀ ਸਿਫਾਰਿਸ਼ ਕਰਨ ਵਾਲਿਆਂ ਨੂੰ ਵੀ ਕੜੀ ਚੇਤਾਵਨੀ ਦਿੱਤੀ ਅਤੇ ਹੋਰ ਬੋਲਦੇ ਹੋਏ ਡੀਐਸਪੀ ਕਨਵਰਪਾਲ ਸਿੰਘ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਸਾਡੀ ਪੂਰੀ ਕਵਰੇਜ ਵੇਖੋ।
ਸੀਗੀ ਜਿਹੜੀ ਅੱਜ ਸਵੇਰ ਸਵੇਰ ਮਾਰਨਿੰਗ ਦੇ ਅੰਦਰ ਛੇੜੀ ਗਈ ਹੈ?
ਸੀਨੀਅਰ ਆਫੀਸਰ ਦੇ ਹੁਕਮਾਂ ਦੇ ਨਾਲ ਸਬ ਡਿਵੀਜ਼ਨ ਜਿਹੜੀ ਆਪਣੀ ਫਾਜ਼ਿਲਕਾ ਆ, ਉਹਦੀ ਸਾਰੀ ਫੋਰਸ ਲੈ ਕੇ ਅਸੀਂ ਜਿਹੜਾ ਕੋਈ ਅੰਨੀ ਦਿੱਲੀ ਤੇ ਰਾਧਾ ਸੁਆਮੀ ਜਿਹੜੀ ਬਸਤੀਆਂ ਨੇ, ਇਹਦੇ ਵਿੱਚ ਅਸੀਂ ਸਰਚ ਆਪਰੇਸ਼ਨ ਕੀਤਾ ਹੈਗਾ। ਕੋਈ ਚੋਰ ਉਚੱਕੇ ਜਾਂ ਕੋਈ ਜਿਹੜੇ ਸ਼ੱਕੀ ਬੰਦੇ ਨੇ ਜਾਂ ਕੋਈ ਨਸ਼ੇ ਨੂੰ ਡੀਲ ਕਰਦੇ ਆ, ਉਹਨਾਂ ਦੇ ਉੱਤੇ ਰੇਡ ਜਿਹੜੀਆਂ ਕੀਤੀਆਂ ਜਾ ਰਹੀਆਂ ਤਾਂ ਕਿ ਉਹ ਇਹ ਜਿਹੜਾ ਇਸ ਜੁਰਮਾਂ ਦੇ ਵਿੱਚ ਨਾ ਪੈਣ ਤੇ ਠੱਲ ਪੈ ਸਕੇ ਤੇ ਇਹਨਾਂ ਨੂੰ ਜਿਹੜਾ ਸਜ਼ਾ ਦਿੱਤੀ ਜਾਵੇ ਫੜ ਕੇ, ਜੇ ਕੋਈ ਉਹ ਗਲਤ ਕੰਮ ਕਰ ਰਹੇ ਆ।
ਸਰ, ਹੁਣ ਤੱਕ ਦੀ ਜੇ ਗੱਲ ਕਰ ਲਈਏ ਤਾਂ ਕੋਈ ਕਿਸੇ ਤਰ੍ਹਾਂ ਦੀ ਬਰਾਮਦਗੀ ਵੀ ਹੋਈ ਹੈ ਜੀ ਉਸ?
ਉਹ ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਜੇ ਕੋਈ ਰਿਕਵਰੀ ਜਿਹੜੀ ਵੀ ਕੋਈ ਹੋਏਗੀ, ਉਹ ਤੁਹਾਨੂੰ ਬਾਅਦ ਦੇ ਵਿੱਚ ਅਸੀਂ ਇਨਫੋਰਮ ਕਰ ਦਿਆਂਗੇ।
ਕੋਈ ਲੱਗਿਆ ਹੀ ਸ਼ੱਕੀ ਪਰਸਨ ਹੋਇਆ?
ਸ਼ੱਕੀ ਤਾਂ ਹੈਗੇ ਨੇ ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ ਹੋਏ ਹੋਏ ਨੇ ਜਾਂ ਚੋਰੀਆਂ ਦੇ ਵਿੱਚ ਨੇ, ਉਹਨਾਂ ਸਾਰਿਆਂ ਦੇ ਉੱਤੇ ਸਰਚ ਕੀਤੀ ਜਾ ਰਹੀ ਹੈ।
ਜੀ।
ਤੇ ਤਾਂ ਕਿ ਜੇ ਕੋਈ ਉਹਦੇ ਚੋਂ ਜੇ ਕੋਈ ਸਾਨੂੰ ਬਰਾਮਦਗੀ ਹੋਈ ਤਾਂ ਉਹਨਾਂ ਤੇ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਐਸਐਚਓ ਸਾਡੇ ਨਾਲ ਨੇ।
ਸਰ, ਕਿੰਨੇ ਕੁ ਘਰਾਂ ਦੇ ਅੰਦਰ ਜਿਹੜੀ ਦਬਿਸ਼ ਕੀਤੀ ਗਈ ਹੈ ਜੀ?
ਇਹ ਮੈਂ ਬਾਅਦ ਚ ਦੱਸਦਾ ਸਾਰੀ, ਜਦੋਂ ਅਜੇ ਤਾਂ ਚੱਲ ਰਹੀ ਹੈ ਨਾ, ਆਪਰੇਸ਼ਨ ਚੱਲ ਰਿਹਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ ਵੀ ਕਿੰਨੇ ਅਸੀਂ ਘਰਾਂ ਦੇ ਵਿੱਚ ਸ਼ੱਕੀ ਬੰਦੇ ਜੋ ਕੋਈ ਮਿਲੇ ਆ ਜਾਂ ਰਿਕਵਰੀ ਹੋਈ ਹੈ ਜਾਂ ਕਿੰਨੇ ਚੈੱਕ ਕੀਤੇ ਗਏ ਨੇ, ਉਹ ਤੁਹਾਨੂੰ ਅਸੀਂ ਆਪਰੇਸ਼ਨ ਤੋਂ ਬਾਅਦ ਦੱਸ ਦਿਆਂਗੇ।
ਸਰ, ਇਹ ਆਪਰੇਸ਼ਨ ਕਾਸੋ ਦੇ ਤਹਿਤ ਚਲਾਇਆ ਗਿਆ ਹੈ ਕਿ ਈਗਲ ਦੇ ਤਹਿਤ?
ਕਾਸੋ ਆਪਰੇਸ਼ਨ ਦੇ ਤਹਿਤ।
ਕੀ ਮੈਸੇਜ ਦੇਣਾ ਚਾਹੋਗੇ ਸਰ, ਜਿਹੜੇ ਆ ਚੋਰ ਹੈਗੇ ਨੇ, ਨਸ਼ਾ ਵੇਚਦੇ ਉਹਨਾਂ ਨੂੰ?
ਇਹਨਾਂ ਨੂੰ ਸਾਡਾ ਮੈਸੇਜ ਇਹੀ ਹੈ ਵੀ ਇਹ ਜਿਹੜੇ ਗਲਤ ਕੰਮਾਂ 'ਚ ਨਾ ਪੈਣ। ਜੇ ਫੜੇ ਗਏ ਤੇ ਨਾ ਇਹ ਸਾਡੇ ਮਗਰ ਕੋਈ ਇਹਦੇ 'ਚ ਸਿਫਾਰਿਸ਼ ਕਰਨ ਆਵੇ ਨਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।